ਬੀਜੇਪੀ ਦਾ ਤਾਂ ਅਸੀਂ ਪਰਦਾ ਹੀ ਫਾਸ ਕਰਤਾ, ਕਿਉਂਕਿ ਪਿਛਲੇ ਦਿਨੀ ਅਸੀਂ ਬੀਜੇਪੀ ਦਾ ਦਾ ਕੋਠੀ ਦੇ ਅੱਗੇ ਧਰਨਾ ਲਾਇਆ ਸੀ। ਉੱਥੇ ਸਾਨੂੰ ਫੋਨ ਕਰਕੇ ਧਮਕੀਆਂ ਵੀ ਦਿੱਤੀਆਂ ਗਈਆਂ ਕਿ ਤੁਸੀਂ ਕੁੜੀਆਂ ਸੀ, ਜੇ ਮੁੰਡੇ ਹੁੰਦੇ ਤਾਂ ਤੁਹਾਨੂੰ ਅਸੀਂ ਡਾਂਗਾਂ ਨਾਲ ਨਸਾਲ ਦਿੰਦੇ। ਤਾਂ ਅਸੀਂ ਥੋੜੇ ਦਿਨਾਂ ਬਾਅਦ ਦੁਬਾਰਾ ਫੇਰ ਉੱਥੇ ਧਰਨਾ ਲਾਇਆ ਸੀ, ਪਰ ਉਹਨਾਂ ਦੀ ਹਿੰਮਤ ਨਹੀਂ ਹੋਈ, ਜੁਰਤ ਨਹੀਂ ਹੋਈ ਕਿ ਸਾਡੇ ਵੱਲ ਉਂਗਲੀ ਚੱਕ ਕੇ ਦੇਖ ਲੈਣ, ਕਿਉਂਕਿ ਸਾਡੇ ਪਿੱਛੇ ਅਸੀਂ ਕੱਲੀਆਂ ਸਤਾਈ ਜਾਂ ਸਤਾਰਾਂ ਕੁੜੀਆਂ ਨਹੀਂ ਹੈਗੀਆਂ, ਸਾਡੇ ਪਿੱਛੇ ਪੂਰਾ ਪੰਜਾਬ ਆ। ਇਹਨਾਂ ਨੂੰ ਲੱਗਦਾ ਕਿ ਦੋ ਚਾਰ ਕੁੜੀਆਂ ਉੱਥੇ ਬੈਠੀਆਂ ਹੋਈਆਂ ਨੇ, ਪਰ ਸਾਡਾ ਪੰਜਾਬ ਸਾਡੇ ਨਾਲ ਖੜਾ। ਅਸੀਂ ਲੈ ਕੇ ਉੱਥੇ ਪਹੁੰਚੇ ਸੀ ਤਾਂ ਉਹਨਾਂ ਦੀ ਹਿੰਮਤ ਨਹੀਂ ਹੋਈ ਕਿ ਸਾਡੇ ਕੋਲ ਆਣ। ਜੋ ਵੀ ਪਾਰਟੀ ਸਾਡੇ ਪਿੰਡਾਂ 'ਚ ਆਊਗੀ ਤਾਂ ਅਸੀਂ ਉਹਦੀ ਵਿਰੋਧਤਾ ਪੂਰੀ ਡਟ ਕੇ ਕਰਾਂਗੇ।
ਉਹਦੇ ਵਿੱਚ ਪੀਜੀਆਈ ਦੇ ਬਾਹਰ ਅੱਠ ਨੌਂ ਮਹੀਨਿਆਂ ਤੋਂ ਧਰਨਾ ਲਾ ਕੇ ਬੈਠੀਆਂ ਲੜਕੀਆਂ ਆਈਆਂ ਸੀਗੀਆਂ, ਜਿਨ੍ਹਾਂ ਦੀ ਕਦੇ ਕੋਈ ਸੁਣਵਾਈ ਨਹੀਂ ਹੋਈ। ਤਾਂ ਕੱਲ ਪਹਿਲਾਂ ਡਿਬੇਟ ਦੇ ਵਿੱਚ ਹੀ ਸਿਮਰਨਜੀਤ ਸਿੰਘ ਮਾਨ ਦੇ ਜਿਹੜੇ ਬੰਦੇ ਆ, ਉਹਨਾਂ ਨੇ ਉਹਨਾਂ ਨੂੰ ਵਿਕਾਊ ਤੱਕ ਕਿਹਾ, ਇਹ ਕਿਹਾ ਕਿ ਵਿਕ ਕੇ ਆਈਆਂ ਹੋਈਆਂ। ਇਵੇਂ ਹੀ ਜਿਹੜਾ ਹੈ ਬੀਜੇਪੀ ਵਾਲੇ ਜਿਹੜੇ ਹੈਗੇ ਆ, ਉਹਨਾਂ ਨੇ ਵੀ ਉਹਨਾਂ ਨੂੰ ਵੱਖ ਤਰੀਕੇ ਨਾਲ ਇੱਕ ਥ੍ਰੈਟਿੰਗ ਦੀ ਕੋਸ਼ਿਸ਼ ਕੀਤੀ ਵੀ ਇਹ ਲੋਕ ਆ ਕੇ ਆਪਣੀ ਆਵਾਜ਼ ਕਿਉਂ ਉਠਾਉਂਦੇ ਆ, ਕਿਉਂਕਿ ਉਹਨਾਂ ਨੇ ਧਰਨਾ ਇੱਕ ਦਿਨ ਅਰਵਿੰਦ ਜਿਹੜਾ ਹੈਗਾ ਉਹਦੇ ਘਰ ਅੱਗੇ ਲਾਇਆ ਸੀਗਾ, ਅਰਵਿੰਦ ਖੰਨੇ ਦੇ, ਤਾਂ ਉੱਥੇ ਵੀ ਉਹਨਾਂ ਨੂੰ ਡਰਾਇਆ ਗਿਆ। ਤਾਂ ਇਹ ਗੁੰਡਾਗਰਦੀ ਜਿਹੜੀ ਇਸ ਤਰੀਕੇ ਦੀ ਹੈਗੀ ਹੈ ਕਿ ਇਹਨੂੰ ਜਿਹੜਾ ਸਰਕਾਰ ਦਿਖਾਈ ਨਹੀਂ ਦਿੰਦੀ ਕਿ ਇਹਨਾਂ ਦਾ ਜਿਹੜਾ ਰਾਜਧਾਨੀ ਮੰਨੀ ਬੈਠੇ ਲੋਕ ਨੇ, ਇਹ ਆਪਣੇ ਆਪ ਨੂੰ ਇਹ ਇਹ ਕੋਈ ਸ਼ਰਮ ਨਹੀਂ ਕਰਦੇ ਕਿ ਇਹੋ ਜਿਹੀਆਂ ਧੀਆਂ ਬੱਚੀਆਂ ਜਿਹੜੀਆਂ ਹੈਗੀਆਂ ਉਹ ਇਨਸਾਫ ਦੀ ਖਾਤਰ ਰੋਲੀਆਂ ਫਿਰਨ ਹੋਣ ਤੇ ਤੁਸੀਂ ਉਹਨਾਂ ਦੇ ਧਮਕੀਆਂ ਦਿੱਤੇ ਜਾਣ ਵਾਲੇ ਲੋਕਾਂ ਨੂੰ ਜਿਹੜਾ ਹੈਗਾ ਕਦੇ ਕੋਈ ਉਹਦੇ ਬਾਰੇ ਕੋਈ ਆਪਣਾ ਬਿਆਨ ਨਾ ਕੀਤਾ ਹੋਵੇ। ਇਹਨਾਂ ਦਾ ਮੀਤ ਹੇਅਰ ਜਾਂ ਇਹਨਾਂ ਦੇ ਉੱਥੇ ਲੋਕ ਨੁਮਾਇੰਦੇ ਖੜੇ ਸੀਗੇ, ਕਿਸੇ ਨੇ ਆਵਾਜ਼ ਨਹੀਂ ਉਠਾਈ। ਅਸੀਂ ਫਿਰ ਵੀ ਉਹਨਾਂ ਦੀ ਸਾਈਡ ਅਲੱਗ ਤੋਂ ਲੈ ਕੇ ਗੱਲ ਸੁਣ ਕੇ ਆਪਣੇ ਕੋਲ ਰਿਕਾਰਡ ਕੀਤੀ ਹੈ, ਉਹ ਵੀ ਆਪਣੇ ਪੇਜ ਤੇ ਪਾਈ ਹੋਈ ਹੈ। ਤਾਂ ਜੋ ਇਹੋ ਜਿਹੇ ਲੋਕ ਜਿਹੜੇ ਹੈਗੇ ਆ ਸੰਘਰਸ਼ ਕਰ ਰਹੇ, ਜਿਵੇਂ ਇੱਥੇ ਲੜਕੀ ਟਾਵਰ ਤੇ ਚੜੀ ਹੋਈ ਹੈ, ਪੱਲੇਦਾਰ ਯੂਨੀਅਨ ਦੇ ਲੋਕ ਤਾਂ ਨਹੀਂ ਕਿੰਨੇ ਜਿਹੜੇ ਹੈਗੇ ਤੇ ਕਿੰਨੇ ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਆ। ਤਾਂ ਇਸ ਤਰ੍ਹਾਂ ਦਾ ਜਿਹੜਾ ਹਾਲਾਤ ਜਿਹੜੇ ਆ, ਇੱਕ ਰਾਜਧਾਨੀ ਜਿਹਨੂੰ ਇਹ ਕਹਿੰਦੇ ਬਣੇ ਆ, ਇਹ ਰਾਜਧਾਨੀ ਜਿਹੜੀ ਹੈ ਮੂੰਹ ਤੋੜਵਾਂ ਜਵਾਬ ਦੇਊਗੀ। ਇਹ ਧੀਆਂ ਜਿਹੜੀਆਂ ਹੈਗੀਆਂ ਸਾਡੀਆਂ ਐਂ ਸੜਕਾਂ ਤੇ ਰੁਲ ਰਹੀਆਂ, ਇਹਦਾ ਜਿਹੜਾ ਹੈਗਾ ਜਵਾਬ ਜਿਹੜਾ ਆਉਣ ਵਾਲੇ ਜਿਹੜੇ ਇਲੈਕਸ਼ਨ ਵਾਲੇ ਦਿਨ ਹੈਗੇ ਉਹਦੇ ਵਿੱਚ ਲੋਕ ਵੋਟਾਂ ਦਾ ਜਿਹੜਾ ਹਥਿਆਰ ਵਰਤਣਗੇ ਆਪਣਾ, ਇਹਨੂੰ ਸਮਝ ਆਊਗੀ ਤੁਸੀਂ ਖੜੇ ਕਿੱਥੇ ਹੋ।